ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੁਗਿਆਣੇ ਦੇ ਵਿੱਚ। ਘੁਗਿਆਣਾ ਪਿੰਡ ਜ਼ਿਲ੍ਹੇ ਜਿਹੜੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਤੇ ਫਰੀਦਕੋਟ ਦੇ ਸ਼ਹਿਰ ਆ ਜਿਹੜਾ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਘੁਗਿਆਣਾ ਪਿੰਡ। ਤੇ ਘੁਗਿਆਣਾ ਪਿੰਡ ਆ ਨਾ ਜਿਹੜਾ ਮਿੱਤਰੋ, ਇੱਕ ਸਬਜ਼ੀ ਦੀ ਇੰਡਸਟਰੀ ਦੇ ਵਿੱਚ ਬਹੁਤ ਵੱਡਾ ਪਿੰਡ ਆ। ਵੀ ਮੇਰੇ ਹਿਸਾਬ ਦੇ ਨਾਲ ਇਹ ਪੰਜਾਬ ਦਾ ਸਭ ਤੋਂ ਵੱਡਾ ਪਿੰਡ ਸਬਜ਼ੀ ਵਾਲੇ ਕਿੱਤੇ ਦੇ ਵਿੱਚ ਹੋਊਗਾ, ਕਿਉਂਕਿ ਇੱਥੇ ਜਿੰਨੀ ਖੇਤੀ ਆ, ਜੇ ਮੰਨ ਲਓ ਜਿੰਨੀ ਖੇਤੀ ਆ ਉਹਦੇ ਵਿੱਚ ਤੀਹ ਪੈਸੇ ਖੇਤੀ ਆ ਜਿਹੜੀ ਉਹ ਕਣਕ ਝੋਨੇ ਦੀ ਹੁੰਦੀ ਹੋਊਗੀ, ਸੱਤਰ ਪੈਸੇ ਖੇਤੀ ਆ ਨਾ ਜਿਹੜੀ ਉਹ ਸਬਜ਼ੀ ਦੀ ਹੁੰਦੀ ਆ ਮਿੱਤਰੋ। ਤੇ ਘੁਗਿਆਣੇ ਪਿੰਡ ਦੇ ਵਿੱਚ ਜਿਸ ਭਰਾ ਦੇ ਕੋਲੇ ਆ ਮੈਂ, ਜਾਨਵਰ ਬਾਈ ਦੇ ਕੋਲੇ ਰੱਖੇ ਹੋਏ ਆ ਤਿੰਨ ਚਾਰ ਹੀ, ਤੇ ਦੋ ਤਾਂ ਜਾਨਵਰ ਨੀਲੀ ਰਾਵੀ ਦੇ ਟੌਪ ਕਲਾਸ, ਇੱਕ ਬੂਰੀ ਝੋਟੀ ਰੱਖੀ ਹੋਈ ਆ ਬਾਈ ਦੀ ਘਰੇ ਨੋਟ ਫੋਰ ਸੇਲ, ਇੱਕ ਉਹ ਮੈਂ ਪਰਲੀ ਆ ਮਿੱਤਰੋ ਨੋਟ ਫੋਰ ਸੇਲ। ਇੱਧਰਲੇ ਪਾਸੇ ਇੱਕ ਨਿੱਕੀ ਕੱਟੀ ਆ ਮੈਂ ਦੀ ਬਾਈ ਦੇ ਕੋਲ, ਇਹ ਵੀ ਬਹੁਤ ਸੋਹਣੀ ਕੱਟੀ ਆ ਬਾਈ ਮਿੱਤਰੋ, ਦੇਖੋ ਤੁਸੀਂ। ਇਹ ਤਾਂ ਬਾਈ ਦੇ ਹੈਗੇ ਆ ਜਾਨਵਰ ਘਰੇ ਰੱਖੇ। ਤੇ ਆਹ ਮੱਝ ਆ ਕਾਲੀ ਵੇਚਣੀ ਮਿੱਤਰੋ, ਇਹ ਗੱਭਣ ਆ ਅੱਠ ਮਹੀਨੇ ਦਸਾਂ ਦਿਨਾਂ ਦੀ, ਦੁੱਧੋਂ ਹੋਈ ਹੋਈ ਆ ਡਰਾਈ ਕਰਮ ਵਾਲੀ, ਤੇ ਬਾਰਾਂ ਕਿਲੋ ਦੁੱਧ ਇਹ ਤਾਜੀ ਦੇ ਦਿੰਦੀ ਆ, ਯਾਨੀ ਕਿ ਲੇਵਾ ਲੂਵਾ ਚੰਗਾ ਲਾ ਦਿੰਦੀ ਆ ਟਿਕਾਣੇ ਤੇ, ਬਾਰਾਂ ਕਿਲੋ ਦੁੱਧ ਵੀ ਭਾਂਡੇ ਦੇ ਵਿੱਚ ਪਾ ਦਿੰਦੀ ਆ ਟੌਰਾਂ ਨਾਲ। ਤੇ ਬਾਕੀ ਸਾਈਜ਼ ਆ ਜਿਹੜਾ ਇਹਦਾ ਨਾ ਬਾਹਲਾ ਵੱਡਾ ਵਾ ਤੇ ਨਾ ਇਹਦੇ ਬਾਹਲੀ ਛੋਟੀ ਆ ਮਿੱਤਰੋ, ਦਰਮਿਆਨੇ ਸਾਈਜ਼ ਦੇ ਵਿੱਚ ਮੱਝ ਆ, ਪਰ ਜਿਹੜੀ ਇਹਦੀ ਕੁਆਲਿਟੀ ਆ ਦੁੱਧ ਵਾਲੇ ਪੱਖ ਤੋਂ ਚੰਗੀ ਆ, ਨਸਲ ਵਾਲੇ ਪੱਖ ਤੋਂ ਚੰਗੀ ਆ। ਤੇ ਫਿਰ ਵੱਡੀ ਗੱਲ ਇਹ ਆ ਵੀ ਮਿੱਤਰੋ ਮਹੀਨੇ ਦੋਵਾਂ ਤੀਕ ਨੇ ਸੱਜਰ ਹੋ ਜਾਣਾ, ਵੀ ਡੇਢ ਦੋ ਮਹੀਨੇ ਪੱਠੇ ਪਾਉਣੇ, ਜੇ ਅੱਠ ਮਹੀਨੇ ਦਸਾਂ ਦਿਨਾਂ ਦੀ ਆਪਾਂ ਗਿਣਦੇ ਆ ਤਾਂ ਪੰਜਾਹ ਦਿਨ ਦੇ ਮੰਨ ਲਓ ਤੁਸੀਂ ਜਿਹੜੇ ਸੱਠ ਦਿਨ ਵੀ ਦੋ ਮਹੀਨੇ ਰਹਿ ਗਏ ਪੂਰੇ ਦਿਨ ਪੂਰੇ ਹੋਣ ਦੇ ਵਿੱਚ, ਜੇ ਅੱਜ ਅੱਜ ਤੋਂ ਗਿਣਤੀ ਦੇ ਮੁਤਾਬਕ। ਤੇ ਜੇ ਵੇਚਣ ਵਾਲੇ ਨੇ ਕਿਸੇ ਨੇ ਲੈਣੀ ਆ, ਤਿਆਰ ਕਰਕੇ ਵੇਚਣੀ ਆ, ਤੇ ਉਹਨੂੰ ਪੱਠੇ ਪਾਉਣੇ ਪੈਣੇ ਆ ਪੰਤਾਲੀ ਪੰਜਾਹ ਦਿਨ, ਕਿਉਂਕਿ ਦਸ ਦਿਨ ਪਹਿਲਾਂ ਤਾਂ ਪਸ਼ੂ ਵਿਕਰੀ 'ਚ ਹੀ ਆ ਜਾਂਦਾ ਮਿੱਤਰੋ। ਤੇ ਮੈਂ ਚੰਗੀ ਆ ਟਿਕਾਣੇ ਦੀ ਮੈਂ ਆ। ਰੇਟ ਇਹਦਾ ਜਿਹੜਾ ਬਹੱਤਰ ਹਜ਼ਾਰ ਰੁਪਈਆ ਵਾ। ਸੂਆ ਇਹ ਤੀਜੇ ਲਈ ਆ ਨਾ ਬਈ ਗੱਭਣ? ਤੀਜੇ ਸੂਏ ਲਈ ਇਹ ਗੱਭਣ ਆ ਕਰਮਾਂ ਵਾਲੀ। ਬਾਰਾਂ ਕਿਲੋ ਦੁੱਧ ਇਹਨੇ ਦੂਜੇ ਸੂਏ ਦਿੱਤਾ ਹੋਇਆ। ਚੰਗੀ ਸੇਵਾ ਸੰਭਾਲ ਕਰ ਲੋਗੇ ਤਾਂ ਐਤਕੀ ਤੇਰਾਂ ਚੌਦਾਂ ਵੀ ਦੇ ਸਕਦੀ ਆ, ਨਹੀਂ ਤਾਂ ਬਾਰਾਂ ਕਿਲੋ ਤੋਂ ਤਾਂ ਵਾਂਝੀ ਜਾਂਦੀ ਨਹੀਂ। ਲੈ ਵੀ ਪੁੱਤ, ਇਹਦੇ ਸਿੰਗ ਸੁੰਗ ਵਿਖਾਇਆ ਨਜ਼ਦੀਕ ਕਰਕੇ, ਥੱਲੋਂ ਝੋਲੀ ਝਾਲੀ, ਕਿਉਂਕਿ ਕਿਸੇ ਨੇ ਲੈਣੀ ਆ, ਆਨਲਾਈਨ ਖਰੀਦਣੀ ਹੁੰਦੀ ਕਈ ਵਾਰੀ ਸੌਖਾ ਹੋ ਜਾਂਦਾ ਕੰਮ। ਤੇ ਬਰੀਕੀ ਬਰੂਕੀ ਮੈਂਹ ਦੀ ਹੈਗੀ ਆ ਪੂਰੀ ਚੰਗੀ ਮਿੱਤਰੋ। ਇਹ ਮੱਝ ਆ ਬਾਈ ਘੁਗਿਆਣੇ ਪਿੰਡ ਦੇ ਵਿੱਚ ਖੜੀ ਹੋਈ ਆ। ਤੇ ਬਾਈ ਨੰਬਰ ਕਿੰਨਾ ਸੀ ਆਪਣਾ?
ਪਚਾਨਵੇਂ ਛੇ ਸੌ ਤਿਰਾਨਵੇਂ ਛੇ ਸੌ ਤਿਰਾਨਵੇਂ ਟ੍ਰਿਪਲ ਜ਼ੀਰੋ ਅਠਤਾਲੀ।
ਪਚਾਨਵੇਂ ਛੇ ਸੌ ਤਿਰਾਨਵੇਂ ਟ੍ਰਿਪਲ ਜ਼ੀਰੋ ਅਠਤਾਲੀ, ਪਚਾਨਵੇਂ ਛੇ ਸੌ ਤਿਰਾਨਵੇਂ ਟ੍ਰਿਪਲ ਜ਼ੀਰੋ ਅਠਤਾਲੀ, ਪਚਾਨਵੇਂ ਛੇ ਸੌ ਤਿਰਾਨਵੇਂ ਟ੍ਰਿਪਲ ਜ਼ੀਰੋ ਅਠਤਾਲੀ ਬਾਈ ਦਾ ਫੋਨ ਨੰਬਰ ਆ। ਪਿੰਡ ਘੁਗਿਆਣਾ ਵਾ ਤੇ ਜ਼ਿਲ੍ਹਾ ਫਰੀਦਕੋਟ ਆ ਮਿੱਤਰੋ। ਤੇ ਗੱਲਬਾਤ ਲਈ ਸੰਪਰਕ ਕਰ ਲਿਓ। ਗੋਲੇ ਵਾਲਾ, ਬੇਗੂਆਣਾ ਤੇ ਘੁਗਿਆਣਾ ਆ ਜਾਂਦੀ ਹੈ ਸਿੱਧੀ ਸੜਕ। ਤੇ ਜੇ ਤੁਸੀਂ ਸ਼ਹਿਰ ਵਿੱਚ ਦੀ ਆਉਣਾ ਫਿਰ ਸਾਦਕ ਰੋਡ ਸਨੀ ਝੋਟੀ ਵਾਲੇ ਵਿੱਚ ਦੀ ਹੋ ਕੇ ਆਉਣਾ ਪੈਣਾ। ਸਾਰੀਆਂ ਸੜਕਾਂ ਹੀ ਆਉਂਦੀਆਂ। ਗੱਲਬਾਤ ਲਈ ਸੰਪਰਕ ਕਰ ਲਿਓ। ਧੰਨਵਾਦ।